ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Rajsandhu Farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਆ। ਸੋ ਦੋਸਤੋ, ਅੱਜ ਆਪਾਂ ਵੱਲੇ ਮੰਡੀ ਦੇ ਵਿੱਚ ਪਹੁੰਚੇ ਹਾਂ। ਹਰ ਸਾਲ ਦੀ ਤਰ੍ਹਾਂ ਦੋਸਤੋ ਵਿਸਾਖੀ ਤੇ ਲੱਗਦੀ ਰਹਿੰਦੀ ਹੈ ਮੰਡੀ ਸਾਲਾਨਾ ਦੋਸਤੋ, ਸਾਲ ਬਾਅਦ ਮੰਡੀ ਲੱਗਦੀ ਆ। ਤੇ ਮੰਡੀ ਦੇ ਵਿੱਚ ਦੋਸਤੋ ਬਹੁਤ ਸਾਰੇ ਪਸ਼ੂ ਆ, ਬਹੁਤ ਵਧੀਆ ਚੰਗੀ ਕੁਆਲਿਟੀ ਜਿਹੜੀ ਆ ਵੇਖਣ ਦੇ ਵਿੱਚ ਮਿਲੀ। ਸੋ ਇੱਕ ਜਿਹੜੀ ਮੱਝ ਆ ਦੋਸਤੋ, ਉਹ ਤੁਹਾਨੂੰ ਆਪਾਂ ਦਿਖਾਵਾਂਗੇ, ਜਿਹੜੀ ਡਿਸਕਸ ਆ, ਬਿਲਕੁਲ ਇਨਫੋਰਮੇਸ਼ਨ ਆ ਉਹ ਆਪਾਂ ਓਨਰ ਤੋਂ ਲਵਾਂਗੇ, ਬਿਲਕੁਲ ਡਿਟੇਲ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਿਲਕੁਲ ਦੋਸਤੋ ਇੱਕ ਬੁੱਲ ਦਾ ਭੁਲੇਖਾ ਪਾਉਂਦੀ ਆ, ਹਰਿਆਣੇ ਦੀ ਬਰੀਡ ਆ ਦੋਸਤੋ, ਬਿਲਕੁਲ ਜੈਡ ਬਲੈਕ ਹੈਗੀ ਆ। ਤੇ ਵੀਰ ਦੇ ਕੋਲ ਆਪਾਂ ਚੱਲ ਕੇ ਪੂਰੀ ਡਿਟੇਲ, ਏਰੀਆ, ਪਿੰਡ ਵੀਰ ਤੋਂ ਜਾਣ ਲਵਾਂਗੇ, ਪੁੱਛ ਲਾਂਗੇ ਕੀ ਥਾਂ ਟਿਕਾਣਾ ਹੈਗਾ ਵੀਰ ਦਾ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰੇ ਇੱਕ ਪਹਿਲਾਂ ਨਾਮ ਦੱਸ ਦਿਓ ਆਪਣਾ।
ਨਾਮ ਰਾਣਾ ਸਿੰਘ ਜੀ,
ਰਾਣਾ ਵੀਰੇ, ਰਾਣਾ ਵੀਰੇ ਪਿੰਡ ਕਿਹੜਾ ਆਪਣਾ?
ਪਿੰਡ ਬਹਿੜਵਾਲ ਜੀ।
ਬਹਿੜਵਾਲ। ਇਹ ਤਹਿਸੀਲ ਤੇ ਜ਼ਿਲ੍ਹਾ ਕਿਹੜਾ ਪੈ ਗਿਆ?
ਤਹਿਸੀਲ ਕਿਹੜੀ? ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ।
ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ। ਤੇ ਰਾਣੇ ਵੀਰ, ਇਹ ਮੱਝ ਦੀ ਕੀ ਡਿਟੇਲ ਹੈਗੀ, ਆਪਾਂ ਕਿੱਥੋਂ ਲੈ ਕੇ ਆਏ ਆ ਜੀ?
ਇਹ ਆਪਾਂ ਹਰਿਆਣੇ ਤੋਂ ਲਿਆਂਦੀ ਜੀ।
ਤੇ ਇਸ ਵਾਰੀ ਲਿਆਂਦੀ ਆਪਾਂ ਕੱਚੀ ਲੈ ਕੇ ਆਏ ਆ ਜਾਂ ਪਿਛਲੇ ਸੀਜ਼ਨ ਦੀ ਆਪਣੇ ਕੋਲ?
ਇਹ ਪਿਛਲੇ ਸੀਜ਼ਨ ਦੀ ਲਿਆਂਦੀ ਜੀ।
ਤੇ ਸਮਾਂ ਕਿੰਨਾ ਕੁ ਇਹਨੂੰ ਸੂਣ ਦੇ ਵਿੱਚ ਪਿਆ ਜੀ?
ਅਜੇ 15 ਦਿਨ ਦੀ ਕੱਚੀ ਜੀ।
15 ਦਿਨ ਦੀ ਆ।
ਹਾਂਜੀ।
ਤੇ ਕੀ ਰਿਕਾਰਡ ਦੱਸਿਆ ਅੱਗੋਂ ਜੀ ਪਿੱਛੋਂ ਜਿੱਥੋਂ ਲੈ ਕੇ ਆਏ ਆਪਾਂ?
ਇਹਨੇ ਪਹਿਲਾਂ ਨੇ 22 ਕਿਲੋ ਦੁੱਧ ਦਿੱਤਾ ਜੀ।
22 ਲੀਟਰ ਦਿੱਤਾ।
ਹਾਂਜੀ।
ਠੀਕ ਆ। ਤੇ ਆਪ ਕਿੰਨਵਾਂ ਸੂਆ ਸੂਣ ਜਾ ਰਹੀ ਅੱਗੇ?
ਇਹ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ।
ਹਾਂਜੀ।
ਤੇ 22 ਲੀਟਰ ਦੀ ਮਿਲਕ ਦੀ ਕਪੈਸਿਟੀ ਆ।
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ ਇੱਕ ਵਾਰੀ ਤੁਸੀਂ ਜਿਹੜਾ ਮੂੰਹ ਮੱਥਾ ਜ਼ਰੂਰ ਵੇਖ ਸਕਦੇ ਹੋ। ਬਾਕੀ ਜਿਹੜਾ ਪਿੰਡ ਆ ਦੋਸਤੋ ਵੀਰ ਨੇ ਦੱਸਿਆ, ਤੇ ਸੰਪਰਕ ਨੰਬਰ ਮੈਂ ਵੀਡੀਓ ਦੇ ਵਿੱਚ ਚੱਲਦੇ ਜ਼ਰੂਰ ਕਰੂੰਗਾ। ਜਿਹੜੇ ਮੇਰੇ ਵੀਰ ਸ਼ੌਕੀਨ ਨੇ, ਕਾਫੀ ਵਧੀਆ ਚੰਗਾ ਖਰਚ ਵੀ ਕਰਨਾ ਚਾਹੁੰਦੇ ਹੋ ਤੇ ਕੁਆਲਿਟੀ ਵੀ ਤੁਸੀਂ ਲੱਭ ਰਹੇ ਹੋ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਿਲਕੁਲ ਜਿਹੜਾ ਸਿੰਗ ਹੈਗਾ ਬਿਲਕੁਲ ਰਿੰਗ ਸਿੰਗ ਆ ਦੋਸਤੋ। ਅਕਸਰ ਮੋਹਰਾ ਦੇ ਵਿੱਚ ਜਿਹੜੀ ਆ ਕੁਆਲਿਟੀ ਆ ਉਹ ਦੋਸਤੋ ਸਿੰਗ ਦੀ ਪਹਿਚਾਣ, ਬਿਲਕੁਲ ਬਰੀਕ ਛੋਟਾ ਜਿਹਾ ਮੂੰਹ ਹੈਗਾ ਦੋਸਤੋ, ਤੇ ਧੌਣ ਦੀ ਜਿਹੜੀ ਆ ਲੰਬਾਈ ਉਹ ਤੁਸੀਂ ਵੇਖ ਸਕਦੇ ਹੋ। ਤੇ ਜਿਹੜੀ ਦੋਸਤੋ ਹਾਈਟ ਹੈਗੀ ਆ ਤਕਰੀਬਨ ਬਹੁਤ ਵਧੀਆ ਹਾਈਟ ਹੈਗੀ ਆ ਵੀ ਤਕਰੀਬਨ ਜੇਕਰ ਆਪਾਂ ਕਾਊਂਟ ਕਰੀਏ ਤੇ ਬਿਲਕੁਲ 5.5 ਫੁੱਟ, ਤਕਰੀਬਨ 5 ਫੁੱਟ 3 ਤੋਂ 4 ਇੰਚ, 3-4 ਇੰਚ ਜਿਹੜੀ ਇਸ ਦੀ ਹਾਈਟ ਹੈਗੀ ਆ। ਤੇ ਰਾਣੇ ਵੀਰ ਸੰਪਰਕ ਨੰਬਰ ਬੋਲਦੇ ਆਪਦੇ।
77869001।
ਤੇ ਮੁੱਲ ਕੀ ਕਰਤਾ ਇਹਦਾ?
ਮੁੱਲ 4.5 ਕਰਦੇ ਜੀ।
4.5 ਕਰਦੇ। ਦੇ ਲੈ ਕਿੱਥੋਂ ਤੱਕ ਭਰਾ ਕਰਨਾ? ਦੇ ਲੈ ਦੱਸੇ, ਲਾਸਟ ਦੱਸ ਦੇ ਵੀ ਇੱਥੋਂ ਤੱਕ ਆਪਾਂ ਚੀਜ਼ ਛੱਡ ਦੇਣੀ ਹੈ।
3.5 ਦੀ ਦੇ ਦੇਣੀ।
3.5 ਦੀ ਆ।
ਹਾਂਜੀ।
ਠੀਕ ਆ। ਜੇ ਵੀਰੇ ਮੰਨ ਲਓ ਵੀ ਆਪਣੇ ਕੋਲ 15 ਦਿਨ ਬਿਲਕੁਲ ਤਿਆਰ ਹੋਣ ਤੇ ਲੈ ਜਾਣੇ ਨੇ, ਤੇ ਜੇ ਸੂਣ ਤੋਂ ਬਾਅਦ ਵੀ ਕਿਸੇ ਨੇ ਖਰੀਦਣੀ ਚਾਹੁੰਦਾ ਹੋਵੇ, ਕੋਈ ਸਾਈ ਕਰਨਾ ਚਾਹੁੰਦਾ ਹੋਵੇ, ਤੇ ਦੁੱਧ ਚਵਾ ਦੋਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਦੁੱਧ ਚਵਾ ਦੋਗੇ। ਤੇ ਬਾਕੀ ਦੋਸਤੋ ਤੁਸੀਂ ਬਿਲਕੁਲ ਚੀਜ਼ ਦੀ ਸਾਈ ਵਧਾਈ ਕਰ ਸਕਦੇ ਹੋ। 15 ਦਿਨ ਸੂਣ ਤੋਂ ਬਾਅਦ ਦੋਸਤੋ ਜਿਹੜਾ ਮਿਲਕ ਬਿਲਕੁਲ ਪੀਕ ਲੈਵਲ ਤੇ ਜਦੋਂ ਇਹ ਝੋਟੀ ਗਈ ਤਾਂ ਤੁਸੀਂ ਚਵਾਈ ਕਰਕੇ ਬਿਲਕੁਲ ਇਹ ਖਰੀਦ ਸਕਦੇ ਹੋ। ਮੁੱਲ ਵੀਰ ਨੇ ਮਤਲਬ ਕਿ ਜਿਹੜਾ ਫਾਈਨਲ ਆ ਉਹ ਵਿੱਚ ਵੀਡੀਓ ਤੇ ਦੱਸ ਦਿੱਤਾ, ਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੁਹਾਨੂੰ ਪਸੰਦ ਹੋਵੇ। ਤਾਂ ਇੱਕ ਵਾਰੀ ਵੀਰੇ ਖੋਲ ਕੇ ਤੋਰੀ ਮਾੜਾ ਜਿਹਾ ਨੂੰ।
ਆਰਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਵੇਖੋ ਦੋਸਤੋ। ਤਕਰੀਬਨ ਹਜੇ 15 ਦਿਨ ਦਾ ਸਮਾਂ ਪਿਆ ਹੈ ਤੇ ਆਰਡਰ ਦੀ ਕੁਆਲਿਟੀ ਬਿਲਕੁਲ ਬਰਾਬਰ ਥਾਣਾ ਦੋਸਤੋ। ਹਜੇ ਲੇਵੇ ਦੀ ਢਿੱਲ ਢੁੱਲ ਬਹੁਤ ਜ਼ਿਆਦੀ ਆ ਤੇ 15 ਦਿਨ ਦੇ ਵਿੱਚ ਬਣਾ ਕੇ ਬਿਲਕੁਲ ਤਿਆਰ ਕਰ ਆਉਣਾ ਇਸਨੇ। ਆਹ ਵੇਖੋ ਦੋਸਤੋ, ਵੱਲਾ ਮੰਡੀ ਹੈ ਦੋਸਤੋ। ਵੱਲੇ ਮੰਡੀ ਦੇ ਵਿੱਚ ਬਿਲਕੁਲ ਵਿਸਾਖੀ ਦੇ ਫੈਸਟੀਵਲ ਦੇ ਮੌਕੇ ਤੇ ਜਿਹੜਾ ਮੇਲਾ ਲੱਗਿਆ ਦੋਸਤੋ, ਤਕਰੀਬਨ ਅੱਜ 15 ਜਿਹੜੀ ਅਪ੍ਰੈਲ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਜੀ। ਆਹ ਵੇਖੋ। ਠੀਕ ਹੈ ਵੀਰ ਜੀ, ਲੈ ਜਾਓ ਜੀ। ਠੀਕ ਹੈ ਜੀ।